2 ਜੁਲਾਈ 1995 ਕਨੌਟ ਪਲੇਸ ਦੇ ਪੁਲਿਸ ਸਟੇਸ਼ਨ ਦੇ ਕੋਲ ਦੋ ਪੁਲਿਸ ਵਾਲੇ ਰਾਤ ਨੂੰ ਡਿਊਟੀ ਕਰਦੇ ਆਸੇ-ਪਾਸੇ ਘੁੰਮ ਰਹੇ ਸੀਗੇ। ਤਾਂ ਫਿਰ ਉਹ ਪੁਲਿਸ ਵਾਲਿਆਂ ਨੇ ਦੇਖਿਆ ਵੀ ਨਾਲ ਦੇ ਇੱਕ ਰੈਸਟੋਰੈਂਟ ਦੇ ਵਿੱਚ ਅੱਗ ਲੱਗੀ ਹੋਈ ਹੈ, ਯਾਨੀ ਕਿ ਧੂੰਆਂ ਬਾਹਰ ਆ ਰਿਹਾ ਸੀਗਾ। ਉਹਨਾਂ ਨੇ ਸੋਚਿਆ ਵੀ ਅੰਦਰ ਅੱਗ ਲੱਗੀ ਹੋਣੀ ਆ, ਤਾਂ ਜਾ ਕੇ ਆਪਾਂ ਗੱਲਬਾਤ ਕਰਦੇ ਹਾਂ। ਤਾਂ ਜਿੱਦਾਂ ਹੀ ਉਹ ਬਾਹਰ ਰੈਸਟੋਰੈਂਟ ਦੇ ਗਏ ਤਾਂ ਉਸ ਰੈਸਟੋਰੈਂਟ ਨੂੰ ਅੰਦਰੋਂ ਦੀ ਤਾਲਾ ਲੱਗਾ ਹੋਇਆ ਸੀਗਾ। ਤਾਂ ਫਿਰ ਪੁਲਿਸ ਵਾਲਿਆਂ ਨੇ ਉਸ ਰੈਸਟੋਰੈਂਟ ਦੇ ਬਾਹਰ ਖੜੇ ਸਿਕਿਉਰਿਟੀ ਗਾਰਡ ਦੇ ਨਾਲ ਜਦੋਂ ਗੱਲਬਾਤ ਕੀਤੀ ਵੀ ਅੰਦਰ ਕੀ ਹੋਇਆ, ਅੰਦਰ ਅੱਗ ਲੱਗੀ ਹੈ, ਤੂੰ ਆਰਾਮ ਦੇ ਨਾਲ ਬਾਹਰ ਖੜਾ ਤੇ ਅੰਦਰ ਲੋਕ ਲੱਗਾ ਹੈ। ਤਾਂ ਐਨੇ ਨੂੰ ਹੀ ਉਸ ਰੈਸਟੋਰੈਂਟ ਦੇ ਅੰਦਰੋਂ ਦੀ ਇੱਕ ਬੰਦਾ ਬਾਹਰ ਆਉਂਦਾ। ਉਹ ਕਹਿੰਦਾ ਕੋਈ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਅੰਦਰ ਸਾਡੇ ਰੈਸਟੋਰੈਂਟ ਦਾ ਜੋ ਵੇਸਟ ਮਟੀਰੀਅਲ ਹੈਗਾ ਆ, ਅਸੀਂ ਉਹਨੂੰ ਵੇਸਟ ਨੂੰ ਅੱਗ ਲਗਾ ਰਹੇ ਹਾਂ। ਥੋੜੇ ਟਾਈਮ ਤੱਕ ਇਹ ਵੇਸਟ ਮਟੀਰੀਅਲ ਸਾਰਾ ਜਲ ਜਾਊਗਾ ਤੇ ਅੱਗ ਬੁਝ ਜਾਊਗੀ, ਤਾਂ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਤੁਸੀਂ ਆਪਣੀ ਡਿਊਟੀ ਕਰ ਸਕਦੇ ਆਰਾਮ ਦੇ ਨਾਲ। ਤੇ ਚਲੋ ਜਦੋਂ ਪੁਲਿਸ ਵਾਲਿਆਂ ਨੂੰ ਪਤਾ ਲੱਗਿਆ ਵੀ ਕੋਈ ਜ਼ਿਆਦਾ ਟੈਨਸ਼ਨ ਦੀ ਗੱਲ ਨਹੀਂ ਹੈਗੀ, ਤਾਂ ਉਹ ਉਸ ਅੱਗ ਨੂੰ ਇਗਨੋਰ ਕਰਕੇ ਉੱਥੋਂ ਦੀ ਚਲੇ ਗਏ। ਤਾਂ ਪੁਲਿਸ ਵਾਲੇ ਪੈਟਰੋਲ ਪੰਪ ਤੇ ਆਪਣੀ ਗੱਡੀ ਦੇ ਵਿੱਚ ਤੇਲ ਪਵਾਉਣ ਲੱਗ ਗਏ। ਤਾਂ ਐਨੇ ਨੂੰ ਹੀ ਇੱਕ ਜਨਾਨੀ ਦੀ ਉੱਚੀ ਉੱਚੀ ਆਵਾਜ਼ ਆਈ ਵੀ ਅੱਗ ਲੱਗ ਗਈ, ਅੱਗ ਲੱਗ ਗਈ। ਤਾਂ ਪੁਲਿਸ ਵਾਲੇ ਉਹ ਆਵਾਜ਼ ਸੁਣ ਕੇ ਭੱਜ ਕੇ ਵਾਪਸ ਉਸ ਰੈਸਟੋਰੈਂਟ ਦੇ ਕੋਲ ਗਏ ਤਾਂ ਉਹ ਅੱਗ ਬਹੁਤ ਜ਼ਿਆਦਾ ਮੱਚ ਚੁੱਕੀ ਸੀਗੀ। ਅੰਦਰੋਂ ਦੀ ਹੱਦੋਂ ਵੱਧ ਜ਼ਿਆਦਾ ਜਦੋਂ ਧੂੰਆਂ ਬਾਹਰ ਆਉਣ ਲੱਗ ਗਿਆ ਤਾਂ ਉਹਨਾਂ ਨੇ ਫਿਰ ਦੇਖਿਆ ਵੀ ਅੰਦਰੋਂ ਦੀ ਲੋਕ ਫਿਰ ਲੱਗਾ ਆ। ਤਾਂ ਫਿਰ ਪੁਲਿਸ ਵਾਲਿਆਂ ਨੇ ਬਿਨਾਂ ਸੋਚੇ ਸਮਝੇ ਕੰਧ ਟੱਪ ਕੇ ਰੈਸਟੋਰੈਂਟ ਦੇ ਅੰਦਰ ਐਂਟਰ ਕਰ ਗਏ। ਤਾਂ ਜਿੱਦਾਂ ਹੀ ਉਹ ਰੈਸਟੋਰੈਂਟ ਦੇ ਅੰਦਰ ਗਏ ਤਾਂ ਉਹਨਾਂ ਨੇ ਦੇਖਿਆ ਵੀ ਸਾਹਮਣੇ ਦੋ ਬੰਦੇ ਤੰਦੂਰ ਦੇ ਕੋਲ ਖੜੇ ਉਹਦੇ ਵਿੱਚ ਲੱਕੜਾਂ ਪਾ ਰਹੇ ਸੀਗੇ। ਤਾਂ ਪੁਲਿਸ ਵਾਲਿਆਂ ਨੇ ਜਦੋਂ ਉਹਨਾਂ ਦੋਨਾਂ ਬੰਦਿਆਂ ਨੂੰ ਕਿਹਾ ਵੀ ਤੁਸੀਂ ਉਸ ਤੰਦੂਰ ਦੇ ਵਿੱਚ ਇਸ ਟਾਈਮ ਅੱਧੀ ਰਾਤ ਨੂੰ ਰੈਸਟੋਰੈਂਟ ਬੰਦ ਹੋਣ ਦੇ ਬਾਅਦ ਲੱਕੜਾਂ ਕਿਉਂ ਪਾਉਂਦੇ ਪਏ ਆ? ਤਾਂ ਉਹਨਾਂ ਨੇ ਜਦੋਂ ਇਹ ਕਿਹਾ ਵੀ ਸਾਨੂੰ ਇਸ ਤੰਦੂਰ ਨੂੰ ਚੈੱਕ ਕਰਨ ਦਿਓ, ਤਾਂ ਉਹਨਾਂ ਵਿੱਚੋਂ ਉਹੀ ਇੱਕ ਬੰਦਾ ਜਿਹੜਾ ਥੋੜੀ ਦੇਰ ਪਹਿਲਾਂ ਬਾਹਰ ਗੇਟ ਕੋਲ ਆ ਕੇ ਕਹਿ ਰਿਹਾ ਸੀਗਾ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ, ਉਹ ਪੁਲਿਸ ਦੇ ਮੂਹਰੇ ਆਇਆ, ਕਹਿੰਦਾ ਵੀ ਦੇਖੋ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਨਾ ਟੈਨਸ਼ਨ ਲੈਣ ਦੀ ਲੋੜ ਹੈਗੀ ਆ, ਮੈਂ ਇੱਕ ਪੋਲੀਟੀਸ਼ੀਅਨ ਬੰਦਾ ਆ, ਪੁਰਾਣੀ ਪਾਰਟੀ ਦੇ ਜਿਹੜੇ ਕਾਗਜ਼ ਸੀਗੇ ਮੈਂ ਉਹਨਾਂ ਨੂੰ ਅੱਗ ਲਗਾਉਂਦਾ ਪਿਆ ਆ, ਤਾਂ ਤੁਹਾਡਾ ਇਹਦੇ ਤੋਂ ਕੋਈ ਲੈਣਾ ਦੇਣਾ ਨਹੀਂ ਹੈਗਾ, ਤੁਸੀਂ ਇੱਥੋਂ ਚਲੇ ਜਾਓ, ਤੁਹਾਡੇ ਲਈ ਜ਼ਿਆਦਾ ਵਧੀਆ ਰਹੂਗਾ। ਬਟ ਉਹਨਾਂ ਵਿੱਚੋਂ ਇੱਕ ਪੁਲਿਸ ਵਾਲੇ ਨੂੰ ਮਾਸ ਜਲਣ ਦੀ ਬੋ ਆ ਰਹੀ ਸੀ ਵੀ ਜ਼ਰੂਰ ਕੋਈ ਨਾ ਕੋਈ ਜਾਨਵਰ ਜਾਂ ਕੋਈ ਮਾਸ ਜਲਦਾ ਪਿਆ ਆ, ਤਾਂ ਕੋਈ ਨਾ ਕੋਈ ਦਾਲ ਦੇ ਵਿੱਚ ਕਾਲਾ ਹੈਗਾ, ਜਿਹਦੇ ਕਰਕੇ ਪੁਲਿਸ ਵਾਲੇ ਨੇ ਕਿਹਾ ਵੀ ਨਹੀਂ, ਅਸੀਂ ਇਸ ਤੰਦੂਰ ਨੂੰ ਚੈੱਕ ਕਰਨਾ ਹੀ ਕਰਨਾ ਆ। ਉਹਨਾਂ ਨੇ ਜਿੱਦਾਂ ਹੀ ਪੁਲਿਸ ਵਾਲਿਆਂ ਨੇ ਇੱਕ ਬਾਲਟੀ ਪਾਣੀ ਦੀ ਭਰ ਕੇ ਤੰਦੂਰ ਦੇ ਵਿੱਚ ਸੱਟੀ ਤਾਂ ਉਹ ਵੀ ਦੇਖਦੇ ਰਹਿ ਗਏ। ਉਹ ਦੇਖ ਕੇ ਹੈਰਾਨ ਹੋ ਗਏ ਕਿਉਂਕਿ ਉਸ ਤੰਦੂਰ ਦੇ ਵਿੱਚ ਇੱਕ ਇਨਸਾਨ ਦੀ ਬੋਡੀ ਸੀਗੀ ਜੋ 70% ਜਲ ਚੁੱਕੀ ਸੀਗੀ। ਉਸ ਦੀਆਂ ਹੱਡੀਆਂ ਹੀ ਸਿਰਫ ਦਿਖ ਰਹੀਆਂ ਸੀਗੀਆਂ, ਹੱਡੀਆਂ ਤੋਂ ਮਾਂਸ ਪਿਘਲ ਕੇ ਥੱਲੇ ਡਿੱਗ ਚੁੱਕਿਆ ਸੀਗਾ।
ਤਾਂ ਇੰਨੇ ਨੂੰ ਹੀ ਇੱਕ ਨਾਲ ਦਾ ਜਿਹੜਾ ਬੰਦਾ ਕਹਿ ਰਿਹਾ ਸੀਗਾ ਵੀ ਮੈਂ ਪੋਲੀਟੀਸ਼ੀਅਨ ਹੈਗਾ, ਉਹ ਉੱਥੋਂ ਦੀ ਭੱਜ ਕੇ ਫਰਾਰ ਹੋ ਗਿਆ। ਤੇ ਪੁਲਿਸ ਵਾਲਿਆਂ ਨੇ ਆਪਣੀ ਬੈਕਅਪ ਟੀਮ ਨੂੰ ਫੋਨ ਕਰਕੇ ਬੁਲਾ ਲਿਆ, ਤਾਂ ਇੰਨੇ ਨੂੰ ਹੀ ਬੈਕਅਪ ਟੀਮ ਵੀ ਉੱਥੇ ਪਹੁੰਚ ਗਈ। ਤਾਂ ਜਿਹੜਾ ਇੱਕ ਬੰਦਾ ਉਹਦੇ ਕੋਲ ਖੜਾ ਰਿਹਾ, ਉਹ ਸੀਗਾ ਇਸ ਰੈਸਟੋਰੈਂਟ ਦਾ ਮੈਨੇਜਰ, ਉਹਦਾ ਨਾਮ ਸੀਗਾ ਕੇਸ਼ਵ। ਤਾਂ ਪੁਲਿਸ ਵਾਲਿਆਂ ਨੇ ਕੇਸ਼ਵ ਨੂੰ ਅਰੈਸਟ ਕਰਕੇ ਪੁਲਿਸ ਸਟੇਸ਼ਨ ਦੇ ਵਿੱਚ ਲੈ ਜਾਂਦੇ ਆ। ਤਾਂ ਫਿਰ ਪੁਲਿਸ ਵਾਲਿਆਂ ਨੇ ਕੇਸ਼ਵ ਤੋਂ ਪੁੱਛਿਆ ਵੀ ਤੁਸੀਂ ਕਿਹਦੀ ਬੋਡੀ ਨੂੰ ਜਲਾ ਰਹੇ ਸੀਗੇ? ਬਟ ਕੇਸ਼ਵ ਜਿਹੜਾ ਸੀਗਾ, ਉਹ ਆਪਣੇ ਮਾਲਕ ਨੂੰ ਲੈ ਕੇ ਲੋਇਲ ਸੀਗਾ, ਕਿਉਂਕਿ ਜਿਹੜਾ ਬੰਦਾ ਭੱਜਿਆ ਸੀਗਾ ਉਸ ਬੰਦੇ ਦਾ ਨਾਮ ਸੀਗਾ ਸੁਸ਼ੀਲ ਕੁਮਾਰ, ਉਹ ਉਸ ਰੈਸਟੋਰੈਂਟ ਦਾ ਮਾਲਕ ਸੀਗਾ। ਤੇ ਕੇਸ਼ਵ ਦੇ ਉੱਤੇ ਉਸ ਰੈਸਟੋਰੈਂਟ ਦੇ ਮਾਲਕ ਸੁਸ਼ੀਲ ਕੁਮਾਰ ਦੇ ਬਹੁਤ ਜ਼ਿਆਦਾ ਅਹਿਸਾਨ ਸੀਗੇ, ਜਿਹਦੇ ਕਰਕੇ ਉਹ ਇੰਨਾ ਲੋਇਲ ਹੋ ਕੇ ਬੈਠਾ ਰਿਹਾ। 3-4 ਦਿਨ ਉਹਨੇ ਆਪਣੇ ਮੂੰਹ ਚੋਂ ਕੋਈ ਜ਼ੁਬਾਨ ਨਹੀਂ ਖੋਲੀ। ਜਦੋਂ ਕੇਸ਼ਵ ਨੇ ਕੁਝ ਵੀ ਨਹੀਂ ਦੱਸਿਆ, ਤਾਂ 2-3 ਦਿਨਾਂ ਬਾਅਦ ਇੱਕ ਬੰਦਾ ਪੁਲਿਸ ਸਟੇਸ਼ਨ ਦੇ ਵਿੱਚ ਆ ਕੇ ਕਹਿੰਦਾ ਵੀ ਮੇਰਾ ਨਾਮ ਮਤਲੂਬ ਕਰੀਮ ਆ, ਮੈਨੂੰ ਪਤਾ ਉਸ ਤੰਦੂਰ ਦੇ ਵਿੱਚ ਕਿਹਦੀ ਬੋਡੀ ਸੀਗੀ। ਫਿਰ ਮਤਲੂਬ ਕਰੀਮ ਨੇ ਪੁਲਿਸ ਵਾਲਿਆਂ ਨੂੰ ਦੱਸਿਆ ਉਸ ਤੰਦੂਰ ਦੇ ਅੰਦਰ ਸੁਸ਼ੀਲ ਕੁਮਾਰ ਦੀ ਘਰਵਾਲੀ naina sahni ਦੀ ਬੋਡੀ ਸੀਗੀ। ਤਾਂ ਸੁਸ਼ੀਲ ਕੁਮਾਰ ਨੇ ਹੀ naina sahni ਨੂੰ ਮਾਰ ਕੇ ਉਸ ਤੰਦੂਰ ਦੇ ਵਿੱਚ ਅੱਗ ਲਗਾ ਦਿੱਤੀ ਸੀਗੀ। ਤਾਂ ਫਿਰ ਪੁਲਿਸ ਵਾਲੇ ਸੁਸ਼ੀਲ ਕੁਮਾਰ ਨੂੰ ਲੱਭਣ ਵਾਸਤੇ ਨਿਊਜ਼ ਅਖਬਾਰਾਂ ਦੇ ਵਿੱਚ ਫੋਟੋਆਂ ਛਪਾ ਦਿੰਦੇ ਆ। ਟੀਵੀ ਚੈਨਲ ਦੇ ਵਿੱਚ ਇਹ ਨਿਊਜ਼ ਬਹੁਤ ਜ਼ਿਆਦਾ ਫੈਲ ਜਾਂਦੀ ਆ ਵੀ ਇੱਕ ਤੰਦੂਰ ਦੇ ਵਿੱਚ ਇੱਕ ਬੰਦੇ ਨੇ ਆਪਣੀ ਘਰਵਾਲੀ ਨੂੰ ਅੱਗ ਲਗਾ ਦਿੱਤੀ ਤਾਂ ਉਹਦੀ ਬੋਡੀ ਨੂੰ ਜਲਾਉਂਦਾ ਪਿਆ ਸੀ ਆਪਣੇ ਮੈਨੇਜਰ ਦੇ ਨਾਲ ਮਿਲ ਕੇ। ਹੌਲੀ ਹੌਲੀ ਕਰਦੇ ਇਸ ਨਿਊਜ਼ ਦਾ ਇੰਨਾ ਕੁ ਜ਼ਿਆਦਾ ਰੌਲਾ ਪੈ ਗਿਆ। ਦੂਜੇ ਪਾਸੇ ਸੁਸ਼ੀਲ ਕੁਮਾਰ ਭੱਜ ਕੇ ਉੱਥੋਂ ਦੀ ਫਰਾਰ ਹੋ ਗਿਆ, ਤਾਂ ਪੁਲਿਸ ਵਾਲਿਆਂ ਦੇ ਉਹ 8-9 ਦਿਨ ਹੱਥ ਨਹੀਂ ਲੱਗਾ। ਤੇ 9 ਦਿਨ ਬਾਅਦ ਜਦੋਂ ਸੁਸ਼ੀਲ ਕੁਮਾਰ ਨੇ ਦੇਖਿਆ ਵੀ ਪੂਰੇ ਸ਼ਹਿਰ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਉਹਦੀ ਹੀ ਖਬਰ ਚੱਲਦੀ ਪਈ ਆ ਵੀ ਸੁਸ਼ੀਲ ਕੁਮਾਰ ਦਾ ਬੰਦਾ, ਕਿਉਂਕਿ ਉਹਦੀਆਂ ਫੋਟੋਆਂ ਸਾਹਮਣੇ ਆ ਰਹੀਆਂ ਸੀਗੀਆਂ ਵੀ ਇਹ ਬੰਦਾ ਆ ਜਿਹੜਾ ਫਰਾਰ ਹੋ ਗਿਆ ਆ ਤੇ ਜਿੱਥੇ ਵੀ ਮਿਲਦਾ ਤੁਸੀਂ ਸਾਨੂੰ ਇਨਫੋਰਮ ਕਰ ਸਕਦੇ ਆ। ਤਾਂ ਜਦੋਂ ਸੁਸ਼ੀਲ ਕੁਮਾਰ ਨੂੰ ਪਤਾ ਲੱਗ ਗਿਆ ਵੀ ਹੁਣ ਮੈਂ ਭੱਜ ਨਹੀਂ ਸਕਦਾ ਜ਼ਿਆਦਾ, ਤਾਂ 9 ਦਿਨਾਂ ਬਾਅਦ ਉਹਨੇ ਆਪ ਹੀ ਬੈਂਗਲੌਰ ਦੇ ਪੁਲਿਸ ਸਟੇਸ਼ਨ ਦੇ ਵਿੱਚ ਆਪਣੇ ਆਪ ਨੂੰ ਸਰੈਂਡਰ ਕਰ ਦਿੱਤਾ। ਪਰ ਉਹਨੇ ਸਾਫ਼ ਇਨਕਾਰ ਕਰ ਦਿੱਤਾ ਵੀ ਮੈਂ ਆਪਣੀ ਘਰਵਾਲੀ ਨੂੰ ਨਹੀਂ ਮਾਰਿਆ, ਮੈਂ ਸਿਰਫ ਪੁਲਿਸ ਦੇ ਡਰ ਤੋਂ ਭੱਜ ਰਿਹਾ ਸੀਗਾ ਵੀ ਪੁਲਿਸ ਵਾਲੇ ਮੇਰੇ ਤੇ ਸ਼ੱਕ ਨਾ ਕਰਦੇ ਫਿਰਨ। ਬਟ ਜਦੋਂ ਪੁਲਿਸ ਵਾਲਿਆਂ ਨੇ ਚੰਗੀ ਤਰ੍ਹਾਂ ਸਖਤਾਈ ਦੇ ਨਾਲ ਉਹਨੂੰ ਪੁੱਛਿਆ, 4-5 ਦਿਨ ਲਗਾਤਾਰ ਇਹਦਾ ਟ੍ਰਾਇਲ ਚੱਲਦਾ ਰਿਹਾ, ਤਾਂ ਲਾਸਟ ਦੇ ਵਿੱਚ ਆ ਕੇ ਸੁਸ਼ੀਲ ਕੁਮਾਰ ਨੇ ਇੱਕ ਕਹਾਣੀ ਬਣਾ ਕੇ ਦੱਸੀ ਪੁਲਿਸ ਵਾਲਿਆਂ ਨੂੰ। ਉਹਨੇ ਦੱਸਿਆ ਵੀ 2 ਜੁਲਾਈ ਨੂੰ ਜਿੱਦਾਂ ਹੀ ਮੈਂ ਫਲੈਟ ਦੇ ਅੰਦਰ ਆਇਆ ਤਾਂ ਮੇਰੀ ਘਰਵਾਲੀ naina sahni ਫੋਨ ਦੇ ਉੱਤੇ ਕਿਸੇ ਦੇ ਨਾਲ ਗੱਲਬਾਤ ਕਰਦੀ ਪਈ ਸੀ। ਉਹਨੇ ਮੈਨੂੰ ਦੇਖ ਕੇ ਡਰ ਦੇ ਨਾਲ ਫੋਨ ਕੱਟ ਦਿੱਤਾ ਤੇ ਆਪ ਅੰਦਰ ਚਲੇ ਗਈ। ਤਾਂ ਉਹਨੇ ਮੈਨੂੰ ਪੈਗ ਬਣਾ ਕੇ ਦੇ ਦਿੱਤਾ ਵੀ ਤੂੰ ਵੀ ਆਰਾਮ ਦੇ ਨਾਲ ਬਹਿ ਕੇ ਦਾਰੂ ਪੀ। ਉਹ ਆਲਰੇਡੀ ਆਪ ਵੀ ਦਾਰੂ ਪੀ ਰਹੀ ਸੀਗੀ। ਤਾਂ ਕਹਿੰਦਾ ਜਿੱਦਾਂ ਹੀ ਮੈਂ ਦਾਰੂ ਪੀਂਦਾ ਰਿਹਾ ਤਾਂ ਮੈਨੂੰ ਨਸ਼ਾ ਜ਼ਿਆਦਾ ਹੋ ਗਿਆ, ਤੇ ਫਿਰ ਮੈਂ ਉਸ ਫੋਨ ਨੂੰ ਦੁਬਾਰਾ ਰੀਡਾਇਲ ਕੀਤਾ ਵੀ ਲਾਸਟ ਦੇ ਵਿੱਚ ਇਹਨੇ ਕਿਹਦੇ ਨਾਲ ਗੱਲਬਾਤ ਕੀਤੀ ਸੀ। ਤਾਂ ਜਿੱਦਾਂ ਹੀ ਮੈਂ ਫੋਨ ਡਾਇਲ ਕੀਤਾ, ਸਾਹਮਣੇ ਦੀ ਮਤਲੂਬ ਕਰੀਮ ਨਾਮ ਦਾ ਬੰਦਾ ਬੋਲਿਆ, ਜੋ naina sahni ਦਾ ਐਕਸ ਬॉयਫ੍ਰੈਂਡ ਸੀਗਾ।
ਤੇ ਕਹਿੰਦਾ ਫਿਰ ਮੈਂ ਨਸ਼ੇ ਦੇ ਵਿੱਚ ਸੀਗਾ ਤੇ ਮੈਂ ਜਿੱਦਾਂ ਹੀ ਆਪਣੀ ਘਰਵਾਲੀ ਦੇ ਕੋਲ ਜਾ ਕੇ ਉਹਨੂੰ ਪੁੱਛਿਆ ਵੀ ਤੂੰ ਮਤਲੂਬ ਦੇ ਨਾਲ ਕਿਉਂ ਗੱਲਬਾਤ ਕਰ ਰਹੀ ਆ, ਅੱਜ ਤੋਂ ਬਾਅਦ ਉਹਦੇ ਨਾਲ ਕਦੀ ਗੱਲਬਾਤ ਨਹੀਂ ਕਰਨੀ। ਬਟ ਨੈਣਾ ਮੇਰੇ ਦੇ ਉੱਤੇ ਗੁੱਸਾ ਕਰਨ ਲੱਗ ਗਈ, ਤਾਂ ਸਾਡੀ ਦੋਨਾਂ ਦੀ ਆਪਸ ਦੇ ਵਿੱਚ ਇੰਨੀ ਕੁ ਜ਼ਿਆਦਾ ਲੜਾਈ ਹੋ ਗਈ ਜਿਹਦੇ ਕਰਕੇ ਮੇਰੇ ਕੋਲੋਂ ਗਲਤੀ ਦੇ ਨਾਲ ਉਹਦੇ ਤੇ ਗੋਲੀਆਂ ਚੱਲ ਗਈਆਂ। ਉਸ ਤੋਂ ਬਾਅਦ ਮੈਂ ਸੋਚਿਆ ਵੀ ਇਹਦੇ ਸੁਰਾਗ ਮਿਟਾਉਣ ਵਾਸਤੇ ਮੈਂ ਸਾਰਾ ਖੂਨ ਸਾਫ਼ ਕਰਕੇ ਆਪਣੀ ਘਰਵਾਲੀ ਨੂੰ ਰੈਸਟੋਰੈਂਟ ਦੇ ਵਿੱਚ ਅੱਗ ਲਗਾਉਣ ਬਾਰੇ ਸੋਚੀ। ਤਾਂ ਫਿਰ ਮੈਂ ਤੰਦੂਰ ਦੇ ਵਿੱਚ ਜਾ ਕੇ ਆਪਣੇ ਮੈਨੇਜਰ ਦੇ ਨਾਲ ਮਿਲ ਕੇ ਆਪਣੀ ਘਰਵਾਲੀ ਨੂੰ ਅੱਗ ਲਗਾ ਦਿੱਤੀ। ਤਾਂ ਇਹ ਕਹਾਣੀ ਸੁਸ਼ੀਲ ਕੁਮਾਰ ਨੇ ਪੁਲਿਸ ਵਾਲਿਆਂ ਨੂੰ ਦੱਸੀ, ਪਰ ਪੁਲਿਸ ਵਾਲਿਆਂ ਨੂੰ ਸਾਫ਼ ਲੱਗ ਰਿਹਾ ਸੀਗਾ ਵੀ ਇਹ ਇੱਕ ਬਣੀ ਬਣਾਈ ਕਹਾਣੀ ਦੱਸ ਰਿਹਾ ਆ, ਕਿਉਂਕਿ ਇੱਕ ਅਫੇਅਰ ਕਿਸੇ ਦੇ ਨਾਲ ਹੋਣ ਕਰਕੇ ਇੱਕ ਜਨਾਨੀ ਨੂੰ ਐਦਾਂ ਤਾਂ ਨਹੀਂ ਕੋਈ ਖਤਮ ਕਰ ਸਕਦਾ। ਅਸਲ ਦੇ ਵਿੱਚ ਗੱਲ ਕੀ ਸੀ, ਤੁਹਾਨੂੰ ਹੁਣ ਦੱਸਦੇ ਹਾਂ। ਸੁਸ਼ੀਲ ਤੇ ਨੈਣਾ ਇਹ ਦੋਨਾਂ ਦੇ ਵਿਆਹ ਨੂੰ 2 ਸਾਲ ਹੋਏ ਸੀਗੇ, ਬਟ ਜਿਹੜਾ ਸੁਸ਼ੀਲ ਸੀਗਾ ਆਪਣੇ ਇਸ ਵਿਆਹ ਨੂੰ ਓਫੀਸ਼ੀਅਲੀ ਅਨਾਉਂਸ ਨਹੀਂ ਸੀ ਕਰ ਰਿਹਾ। ਯਾਨੀ ਕਿ ਜਿਹੜੀ ਨੈਣਾ ਸੀਗੀ ਉਹਨੂੰ ਇੱਕ ਗੋਲ ਮਾਰਕੀਟ ਦੇ ਫਲੈਟ ਦੇ ਵਿੱਚ ਬੰਦ ਕਰਕੇ ਰੱਖਿਆ ਹੋਇਆ ਸੀਗਾ। ਉਹ ਥੋੜੇ ਟਾਈਮ ਵਾਸਤੇ ਤਾਂ ਇਹਦੇ ਨਾਲ ਵਧੀਆ ਰਿਹਾ, ਬਟ ਥੋੜੇ ਟਾਈਮ ਬਾਅਦ ਉਹ ਡੇਲੀ ਦਾਰੂ ਪੀ ਕੇ ਆਪਣੀ ਘਰਵਾਲੀ ਨੂੰ ਕੁੱਟਦਾ ਹੁੰਦਾ ਸੀ। ਯਾਨੀ ਕਿ ਨੈਣਾ ਨੂੰ ਉਸ ਫਲੈਟ ਦੇ ਵਿੱਚ ਤੰਗ ਕਰਨਾ, ਉਹਨੂੰ ਅਬਿਊਜ਼ ਕਰਦਾ ਸੀਗਾ, ਉਹਨੂੰ ਗਾਲਾਂ ਕੱਢਦਾ ਸੀਗਾ ਤੇ ਉਹਨੂੰ ਰਾਤ ਨੂੰ ਸਾਰੀ ਰਾਤ ਕੁੱਟਦਾ ਹੁੰਦਾ ਸੀਗਾ। ਤਾਂ ਸੁਸ਼ੀਲ ਇੱਕ ਨੇਤਾ ਸੀਗਾ, ਇੱਕ ਪੋਲੀਟੀਸ਼ੀਅਨ ਲਾਈਨ ਤੋਂ ਜੁੜਿਆ ਹੋਇਆ ਸੀਗਾ ਤੇ ਇਹ ਡੇਲੀ ਸਵੇਰੇ ਚੰਗਾ ਬੰਦਾ ਬਣ ਕੇ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਬਹੁਤ ਹੀ ਸ਼ਰੀਫ ਤੇ ਚੰਗਾ ਸੀਗਾ, ਕਿਉਂਕਿ ਡੇਲੀ ਇਹਨੇ ਛਤਰਪੁਰ ਦੇ ਮੰਦਿਰ ਦੇ ਵਿੱਚ ਜਾ ਕੇ ਉੱਥੇ ਪੂਜਾ ਪਾਠ ਕਰਨਾ, ਮੱਥਾ ਟੇਕ ਕੇ ਆਉਣਾ, ਉਸ ਤੋਂ ਬਾਅਦ ਆ ਕੇ ਰਾਤ ਨੂੰ ਦਾਰੂ ਪੀਂਦਾ ਹੁੰਦਾ ਸੀ। ਦਾਰੂ ਪੀ ਕੇ ਆਪਣੀ ਘਰ ਵਾਲੀ ਨੂੰ ਕੁੱਟਦਾ ਹੁੰਦਾ ਸੀਗਾ ਤੇ ਤੰਗ ਕਰਦਾ ਰਹਿੰਦਾ ਸੀ ਸਾਰੀ ਰਾਤ। ਤੇ ਜਦੋਂ ਇਦਾਂ ਹੀ ਥੋੜਾ ਟਾਈਮ ਲੰਘ ਜਾਂਦਾ ਤਾਂ naina sahni ਇਹਦੇ ਇਸ ਨੇਚਰ ਤੋਂ ਦੁਖੀ ਹੋ ਕੇ ਇਹਨੂੰ ਕਹਿੰਦੀ ਆ ਵੀ ਮੈਂ ਤੈਨੂੰ ਛੱਡ ਕੇ ਚੱਲੀ ਆ, ਮੈਂ ਤੇਰੇ ਨਾਲ ਨਹੀਂ ਰਹਿ ਸਕਦੀ। ਤਾਂ ਫਿਰ ਇਹਨੇ ਗੁੱਸੇ ਦੇ ਵਿੱਚ ਆ ਕੇ 2 ਫਾਇਰ ਚਲਾ ਦਿੱਤੇ, ਪਰ ਉਹ ਗੋਲੀਆਂ ਨੈਣਾ ਦੇ ਉੱਤੇ ਨਹੀਂ, ਸਾਈਡ ਦੇ ਉੱਤੇ ਕੰਧ ਦੇ ਉੱਤੇ ਗੋਲੀਆਂ ਮਾਰ ਦਿੱਤੀਆਂ ਇਹਨੂੰ ਡਰਾਉਣ ਵਾਸਤੇ ਵੀ ਜੇ ਤੂੰ ਛੱਡਣ ਦੀ ਗੱਲਬਾਤ ਕੀਤੀ ਜਾਂ ਕਿਤੇ ਜਾਣ ਦੀ ਗੱਲਬਾਤ ਸੋਚੀ ਜਾਂ ਬਾਹਰ ਰੌਲਾ ਪਾਉਣ ਦੇ ਬਾਰੇ ਗੱਲਬਾਤ ਸੋਚੀ ਤਾਂ ਫਿਰ ਤੈਨੂੰ ਮੈਂ ਇੱਥੇ ਹੀ ਜਿੰਦਾ ਮਾਰ ਦੇਣਾ ਵਾ, ਤਾਂ ਬਾਹਰ ਕਿਸੇ ਨੂੰ ਕੰਨੋਂ ਕੰਨ ਖਬਰ ਵੀ ਨਹੀਂ ਪਹੁੰਚਣੀ, ਤੈਨੂੰ ਪਤਾ ਆਲਰੇਡੀ ਮੇਰੀ ਪਹੁੰਚ ਕਿੱਥੇ ਤੱਕ ਹੈਗੀ ਆ। ਤਾਂ naina sahni ਇਸ ਚੀਜ਼ ਤੋਂ ਡਰ ਕੇ ਉਹ ਘਰ ਦੇ ਵਿੱਚ ਅੰਦਰ ਹੀ ਬੰਦ ਹੋ ਕੇ ਰਹਿ ਗਈ। ਤਾਂ ਫਿਰ naina sahni ਨੇ ਇਸ ਚੀਜ਼ ਤੋਂ ਛੁਟਕਾਰਾ ਪਾਉਣ ਵਾਸਤੇ, ਕਿਉਂਕਿ ਜਦੋਂ ਉਹਦਾ ਨੇਚਰ ਜ਼ਿਆਦਾ ਵੱਧ ਗਿਆ, ਅਬਿਊਸਿਵ ਨੇਚਰ ਹੋ ਗਿਆ, ਡੇਲੀ ਉਹਨੇ ਉਹੀ ਕੰਮ ਤੇ ਬਾਰ-ਬਾਰ ਆ ਕੇ ਕੁੱਟਣਾ ਉਹਨੂੰ, ਤਾਂ ਇਸ ਦੇ ਗੱਲ ਤੋਂ ਛੁਟਕਾਰਾ ਪਾਉਣ ਵਾਸਤੇ naina sahni ਨੇ ਆਪਣੇ ਐਕਸ ਬॉयਫ੍ਰੈਂਡ ਮਤਲੂਬ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਦੇ ਕੋਲੋਂ ਮਦਦ ਮੰਗੀ। ਹੁਣ ਮਤਲੂਬ ਕਰੀਮ ਕੌਣ ਸੀਗਾ? ਅਸਲ ਦੇ ਵਿੱਚ ਮਤਲੂਬ ਕਰੀਮ, naina sahni ਤੇ ਸੁਸ਼ੀਲ ਕੁਮਾਰ ਇਹ ਤਿੰਨੇ ਕਾਲਜ ਟਾਈਮ ਤੋਂ ਇੱਕ ਦੂਸਰੇ ਨੂੰ ਜਾਣਦੇ ਸੀਗੇ। ਇਹ ਤਿੰਨੇ ਜਾਣੇ ਪੋਲੀਟੀਕਲ ਯੂਥ ਦੇ ਵਿੱਚ ਕੰਮ ਕਰਦੇ ਸੀਗੇ।
ਨੈਨਾ ਤੇ ਮਤਲੂਬ ਦਾ ਆਪਸ ਦੇ ਵਿੱਚ ਅਫੇਅਰ ਸੀਗਾ ਕਾਫੀ ਟਾਈਮ ਤੋਂ। ਇਹ ਦੋਨੇ ਇੱਕ ਦੂਜੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀਗੇ। ਜਿੱਦਾਂ ਹੀ ਇਹਨਾਂ ਦੋਨਾਂ ਨੇ ਆਪਣੇ ਘਰਦਿਆਂ ਨਾਲ ਵਿਆਹ ਬਾਰੇ ਗੱਲਬਾਤ ਕੀਤੀ, ਬਟ ਨੈਨਾ the family Sikh family ਸੀਗੀ, ਮਤਲੂਬ ਇੱਕ ਮੁਸਲਮਾਨ ਫੈਮਿਲੀ ਤੋਂ ਬਿਲੋਂਗ ਕਰਦਾ ਸੀ, ਜਿਹਦੇ ਕਰਕੇ ਨੈਨਾ ਦੇ ਘਰਦਿਆਂ ਨੇ ਇਹਨੂੰ ਨਾ ਕਰ ਦਿੱਤੀ ਵੀ ਅਸੀਂ ਤੇਰਾ ਮਤਲੂਬ ਦੇ ਨਾਲ ਵਿਆਹ ਨਹੀਂ ਕਰ ਸਕਦੇ, ਕਿਉਂਕਿ ਕਾਸਟ ਦਾ ਚੱਕਰ ਸੀਗਾ। ਤੇ ਫਿਰ ਜਦੋਂ ਮਤਲੂਬ ਦੇ ਘਰਦਿਆਂ ਨੂੰ ਵੀ ਪਤਾ ਲੱਗਿਆ ਵੀ ਇਹਦਾ ਇੱਕ ਸਿੱਖ ਫੈਮਿਲੀ ਦੀ ਕੁੜੀ ਦੇ ਨਾਲ ਰਿਲੇਸ਼ਨਸ਼ਿਪ ਆ, ਤਾਂ ਮਤਲੂਬ ਦੇ ਘਰ ਵਾਲਿਆਂ ਨੇ ਉਹਦੇ ਉੱਤੇ ਪ੍ਰੈਸ਼ਰ ਪਾ ਕੇ ਉਹਦੇ ਹੀ ਧਰਮ ਦੀ ਇੱਕ ਜਨਾਨੀ ਦੇ ਨਾਲ ਉਹਦਾ ਵਿਆਹ ਕਰ ਦਿੱਤਾ। ਤਾਂ ਫਿਰ ਜਦੋਂ ਨੈਨਾ ਨੂੰ ਪਤਾ ਲੱਗਾ ਵੀ ਮਤਲੂਬ ਨੇ ਉਹਨੂੰ ਛੱਡ ਕੇ ਕਿਸੇ ਹੋਰ ਦੇ ਨਾਲ ਵਿਆਹ ਕਰਾ ਲਿਆ ਤੇ ਉਹ ਇਕੱਲੀ ਰਹਿ ਗਈ, ਤਾਂ ਡਿਪਰੈਸ਼ਨ ਦੇ ਵਿੱਚ ਜਾਣ ਲੱਗ ਗਈ। ਤਾਂ ਇਸ ਮੌਕੇ ਦਾ ਫਾਇਦਾ ਸੁਸ਼ੀਲ ਕੁਮਾਰ ਨੇ ਲਿਆ। ਸੁਸ਼ੀਲ ਕੁਮਾਰ ਨੇ naina sahni ਦਾ ਸਾਥ ਦਿੱਤਾ। ਉਹਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਸੀ, ਕਿਉਂਕਿ ਉਹ ਪੈਸੇ ਵਾਲਾ ਸੀਗਾ, ਤਾਂ ਉਹਦੀ ਹੈਲਪ ਕਰ ਦਿੰਦਾ ਸੀਗਾ। ਹੌਲੀ ਹੌਲੀ ਕਰਦੇ ਕਰਦੇ ਨੈਨਾ ਤੇ ਸੁਸ਼ੀਲ ਕੁਮਾਰ ਆਪਸ ਦੇ ਵਿੱਚ ਕਲੋਜ਼ ਹੋ ਜਾਂਦੇ ਆ, ਤਾਂ ਫਿਰ ਇਹ ਦੋਨੇ ਜਾਣੇ ਵਿਆਹ ਕਰਾ ਲੈਂਦੇ ਆ। ਤਾਂ ਵਿਆਹ ਇਹਨਾਂ ਦਾ ਥੋੜੇ ਟਾਈਮ ਤੱਕ ਤਾਂ ਬਿਲਕੁਲ ਸਹੀ ਚੱਲਦਾ, ਤਾਂ ਥੋੜੇ ਟਾਈਮ ਬਾਅਦ ਜਿਹੜਾ ਸੁਸ਼ੀਲ ਕੁਮਾਰ ਸੀਗਾ ਉਹਦਾ ਉਹੀ ਕੰਮ ਹੋ ਗਿਆ, ਰਾਤ ਨੂੰ ਦਾਰੂ ਪੀ ਕੇ ਆਪਣੀ ਘਰਵਾਲੀ ਨੂੰ ਲਗਾਤਾਰ ਕੁੱਟਦਾ ਰਹਿੰਦਾ ਸੀਗਾ। ਇਸ ਗੱਲ ਤੋਂ ਦੁਖੀ ਆ ਕੇ ਨੈਨਾ ਨੇ ਆਸਟ੍ਰੇਲੀਆ ਜਾਣ ਬਾਰੇ ਸੋਚਿਆ। ਉਹਨੇ ਆਪਣੇ ਐਕਸ ਬॉयਫ੍ਰੈਂਡ ਮਤਲੂਬ ਨੂੰ ਫੋਨ ਕੀਤਾ ਵੀ ਪਲੀਜ਼ ਤੂੰ ਮੇਰੀ ਮਦਦ ਕਰ ਆਸਟ੍ਰੇਲੀਆ ਜਾਣ ਵਾਸਤੇ, ਮੈਂ ਇਹਦੇ ਨਾਲ ਹੋਰ ਟਾਈਮ ਨਹੀਂ ਰਹਿ ਸਕਦੀ। ਤਾਂ ਮਤਲੂਬ ਨੇ ਇਹਦੀ ਹੈਲਪ ਕਰਨ ਵਾਸਤੇ ਹਾਂ ਵੀ ਕਰ ਦਿੱਤੀ। ਤੇ ਜਦੋਂ ਇਸ ਗੱਲ ਦਾ ਪਤਾ ਸੁਸ਼ੀਲ ਕੁਮਾਰ ਨੂੰ ਲੱਗਾ, ਤਾਂ ਸੁਸ਼ੀਲ ਕੁਮਾਰ ਨੇ ਨੈਨਾ ਨੂੰ ਡਰਾ ਕੇ ਉਸੇ ਫਲੈਟ ਦੇ ਅੰਦਰ ਬੰਦ ਕਰ ਦਿੱਤਾ। ਤਾਂ ਫਿਰ ਟਾਈਮ ਆ ਗਿਆ 2 ਜੁਲਾਈ ਦਾ। ਸੁਸ਼ੀਲ ਕੁਮਾਰ ਆਪਣੀ ਪਾਰਟੀ ਦਾ ਕੰਮਕਾਰ ਕਰਕੇ ਵਾਪਸ ਦਾਰੂ ਪੀ ਕੇ ਉਸ ਫਲੈਟ ਦੇ ਵਿੱਚ ਆਇਆ ਸੀਗਾ। ਤਾਂ ਜਿੱਦਾਂ ਹੀ ਉਹ ਫਲੈਟ ਦੇ ਅੰਦਰ ਐਂਟਰ ਕੀਤਾ, ਤਾਂ ਉਸ ਦੀ ਘਰਵਾਲੀ ਨੈਨਾ ਫੋਨ ਦੇ ਉੱਤੇ ਮਤਲੂਬ ਦੇ ਨਾਲ ਗੱਲਬਾਤ ਕਰ ਰਹੀ ਸੀ। ਤਾਂ ਜਦੋਂ ਹੀ ਉਹਨੇ ਦੇਖਿਆ ਵੀ ਸੁਸ਼ੀਲ ਕੁਮਾਰ ਆ ਗਿਆ, ਤਾਂ ਉਹਨੇ ਫੋਨ ਕੱਟ ਕਰਕੇ ਅੰਦਰ ਕਮਰੇ ਦੇ ਵਿੱਚ ਭੱਜ ਕੇ ਚਲੀ ਗਈ। ਤਾਂ ਆਲਰੇਡੀ ਡਰਿੰਕ ਕੀਤੀ ਹੋਈ ਸੀਗੀ ਉਸ ਬੰਦੇ ਨੇ, ਸੁਸ਼ੀਲ ਕੁਮਾਰ ਨੇ। ਤਾਂ ਜਦੋਂ ਹੀ ਉਹਨੇ ਰੀਡਾਇਲ ਕਰਕੇ ਦੇਖਿਆ, ਤਾਂ ਸਾਹਮਣੇ ਕਾਲ ਦੇ ਉੱਤੇ ਮਤਲੂਬ ਕਰੀਮ ਹੀ ਸੀਗਾ। ਤਾਂ ਫਿਰ ਸੁਸ਼ੀਲ ਕੁਮਾਰ ਅੱਗ ਬਬੂਲਾ ਹੋ ਗਿਆ, ਤਾਂ ਉਹਨੇ ਆਪਣੇ ਡਰੋ ਦੇ ਵਿੱਚੋਂ ਗੰਨ ਚੱਕ ਕੇ ਨੈਨਾ ਦੇ ਸਿਰ ਦੇ ਵਿੱਚ 2 ਗੋਲੀਆਂ ਮਾਰ ਦਿੱਤੀਆਂ। ਫਿਰ ਉਹਨੇ ਗੱਡੀ ਦੇ ਵਿੱਚ ਪਾ ਕੇ ਆਪਣੇ ਰੈਸਟੋਰੈਂਟ ਦੇ ਵਿੱਚ ਲੈ ਗਿਆ, ਤਾਂ ਆਪਣੇ ਮੈਨੇਜਰ ਦੇ ਨਾਲ ਮਿਲ ਕੇ ਉਸ ਤੰਦੂਰ ਦੇ ਵਿੱਚ ਉਸ ਜਨਾਨੀ ਨੂੰ, ਆਪਣੀ ਘਰਵਾਲੀ ਨੂੰ ਹੀ ਤੰਦੂਰ ਦੇ ਵਿੱਚ ਪਾ ਕੇ ਅੱਗ ਲਗਾ ਦਿੱਤੀ। ਤਾਂ ਪੁਲਿਸ ਵਾਲਿਆਂ ਨੇ ਮੁੜ ਕੇ ਅੱਗ ਲੱਗੀ ਦੇਖ ਕੇ ਉਹਨੂੰ ਰੰਗੇ ਹੱਥੀਂ ਫੜ ਵੀ ਲਿਆ, ਬਟ ਉੱਥੋਂ ਦੀ ਭੱਜ ਕੇ ਫਰਾਰ ਹੋ ਗਿਆ ਸੀਗਾ। ਤਾਂ ਫਿਰ ਬੈਂਗਲੁਰੂ ਵਾਲਿਆਂ ਨੂੰ ਜਾ ਕੇ ਉਹਨੇ ਆਪ ਸਰੈਂਡਰ ਕੀਤਾ। ਤਾਂ ਫਿਰ ਜਦੋਂ ਉਹਨੇ ਆਪਣੇ ਮੂੰਹ ਚੋਂ ਬਿਆਨ ਦਿੱਤੇ ਵੀ ਮੈਂ ਇਸ ਕਰਕੇ ਇੱਦਾਂ ਇੱਦਾਂ ਆਪਣੀ ਘਰਵਾਲੀ ਨੂੰ ਖਤਮ ਕੀਤਾ, ਤਾਂ ਫਿਰ ਸੁਸ਼ੀਲ ਕੁਮਾਰ ਨੂੰ ਅਦਾਲਤ ਨੇ ਫਾਂਸੀ ਦੀ ਸਜ਼ਾ ਸੁਣਾ ਦਿੱਤੀ। ਪਰ ਸੁਸ਼ੀਲ ਕੁਮਾਰ ਨੂੰ ਫਾਂਸੀ ਦੀ ਸਜ਼ਾ ਤਾਂ ਸੁਣਾ ਦਿੱਤੀ ਸੀਗੀ, ਪਰ 2013 ਤੱਕ ਇਹਦੇ ਤੇ ਕੋਈ ਐਕਸ਼ਨ ਨਹੀਂ ਸੀ ਲਿੱਤਾ ਗਿਆ, ਕਿਉਂਕਿ ਇਹਦਾ ਨੇਚਰ ਜੇਲ੍ਹ ਦੇ ਅੰਦਰ ਬਹੁਤ ਵਧੀਆ ਸੀਗਾ। ਜਦੋਂ ਉਹਨਾਂ ਨੇ ਦੇਖਿਆ ਵੀ ਇਹਦਾ ਜੇਲ੍ਹ ਦੇ ਅੰਦਰ ਨੇਚਰ ਬਿਲਕੁਲ ਸਹੀ ਆ, ਕੋਈ ਇਹਦੇ ਗਲਤ ਕੰਮ ਨਹੀਂ ਲੱਗਦੇ ਪਏ, ਕੋਈ ਗਲਤ ਹਰਕਤਾਂ ਨਹੀਂ ਕਰ ਰਿਹਾ, ਤਾਂ ਉਹਨਾਂ ਨੇ ਇਹਦੀ ਜਿਹੜੀ ਫਾਂਸੀ ਦੀ ਸਜ਼ਾ ਘਟਾ ਕੇ ਉਮਰ ਕੈਦ ਦੇ ਵਿੱਚ ਬਦਲ ਦਿੱਤੀ। ਤਾਂ ਫਿਰ ਟਾਈਮ ਆ ਗਿਆ 22 ਦਸੰਬਰ 2018 ਦਾ, ਤਾਂ ਇਹਨਾਂ ਦੇਖਿਆ ਵੀ ਇਹਦੀ ਸਜ਼ਾ ਹੁਣ ਪੂਰੀ ਹੋ ਗਈ ਆ। ਤਾਂ ਫਿਰ ਸੁਸ਼ੀਲ ਕੁਮਾਰ ਨੂੰ 22 ਦਸੰਬਰ 2018 ਨੂੰ ਤਿਹਾੜ ਜੇਲ੍ਹ ਚੋਂ ਬਰੀ ਕਰ ਦਿੱਤਾ ਤੇ ਅੱਜ ਸੁਸ਼ੀਲ ਕੁਮਾਰ ਟੌਰ ਦੇ ਨਾਲ ਬਾਹਰ ਘੁੰਮਦਾ ਪਿਆ ਆ। ਤੇ ਦੋਸਤੋ, ਇਹ ਸੀ ਕਹਾਣੀ ਇੱਕ ਪੋਲੀਟੀਸ਼ੀਅਨ ਬੰਦੇ ਦੀ, ਸੁਸ਼ੀਲ ਕੁਮਾਰ ਦੀ, ਜਿਹਨੇ ਆਪਣੀ ਘਰਵਾਲੀ ਨੂੰ ਸ਼ੱਕ ਦੇ ਤੌਰ ਦੇ ਉੱਤੇ naina sahni ਨੂੰ ਤੰਦੂਰ ਦੇ ਵਿੱਚ ਅੱਗ ਲਗਾ ਕੇ ਖਤਮ ਕਰ ਦਿੱਤਾ ਸੀਗਾ। ਤੇ ਤੁਸੀਂ ਆਪਣੇ ਆਪਣੇ ਵਿਚਾਰ ਦੱਸੋ ਵੀ ਇਹ ਸਜ਼ਾ ਬਿਲਕੁਲ ਸਹੀ ਸੀ, ਕਿਹਦੀ ਇਹਦੇ ਵਿੱਚ ਗਲਤੀ ਸੀਗੀ, ਕੀ ਹੋਣਾ ਚਾਹੀਦਾ ਸੀਗਾ। ਤਾਂ ਇਦਾਂ ਦੀਆਂ ਹੋਰ ਬਹੁਤ ਸਾਰੀਆਂ ਸਟੋਰੀਆਂ ਤੁਹਾਡਾ ਭਰਾ ਲੈ ਕੇ ਆ ਰਿਹਾ ਆ। ਹੁਣ ਤੋਂ ਰੂਟੀਨ ਦੇ ਵਿੱਚ ਸਟੋਰੀਆਂ ਤੁਹਾਡੇ ਕੋਲ ਆਉਂਦੀਆਂ ਰਹਿਣਗੀਆਂ। ਹਫ਼ਤੇ ਦੇ ਵਿੱਚ 3 ਤੋਂ 4 ਸਟੋਰੀਆਂ ਇਦਾਂ ਦੀਆਂ ਹੋਰ ਆਪਾਂ ਲੈ ਕੇ ਆਉਂਦੇ ਰਵਾਂਗੇ। ਇਹ ਇੰਡੀਆ ਦਾ ਕੇਸ ਸੀਗਾ, ਕਿਉਂਕਿ ਬਹੁਤ ਸਾਰੇ ਦੇ ਮੈਸੇਜ ਆਏ ਸੀਗੇ ਕਿ ਪਲੀਜ਼ ਭਾਜੀ ਇੰਡੀਆ ਦਾ ਵੀ ਕੇਸ ਕੋਈ ਕਵਰ ਕਰੋ, ਜਿਹਦੇ ਕਰਕੇ ਮੈਂ ਇਹ ਇੰਡੀਆ ਦਾ ਕੇਸ ਕਵਰ ਕੀਤਾ ਆ। ਤੇ ਬਾਕੀ ਹੋਰ ਬਹੁਤ ਖਤਰਨਾਕ ਖਤਰਨਾਕ ਸੀਰੀਅਲ ਕਿਲਰਾਂ ਦੀਆਂ ਸਟੋਰੀਆਂ ਮੇਰੇ ਪੇਜ ਦੇ ਉੱਤੇ ਹੈਗੀਆਂ ਆ, ਉਹ ਤੁਸੀਂ ਜਾ ਕੇ ਦੇਖ ਸਕਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਮੇਰਾ ਭਰਾ ਸ਼ੇਅਰ ਕਰੋ। ਜੇ ਤੁਸੀਂ ਸ਼ੇਅਰ ਕਰੋਗੇ ਤਾਂ ਹੀ ਮੈਂ ਤੁਹਾਡੇ ਵਾਸਤੇ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਉਂਦਾ ਰਹੂੰਗਾ। ਬਾਕੀ ਆਪਣੇ ਭਰਾ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਤੇ ਆਪਣੇ ਭਰਾ ਨੂੰ ਫੋਲੋ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਨਵੀਂ ਸਟੋਰੀ ਦੇ ਨਾਲ। ਧੰਨਵਾਦ ਜੀ।